ਪਹਿਲਵਾਨ ਜੀ ਮੋਰੋਂ, ਵਿੱਕੀ ਪੋਸੀ ਆ ਗਿਆ ਜੀ, ਗੁਰਵਿੰਦਰ ਮੋਰੋਂ ਆ ਗਿਆ। ਸੁਖਰਾਜ ਪਹਿਲਵਾਨ ਜੀ ਬਾੜੋਵਾਲ, ਮਨੀ ਸ਼ੰਕਰ ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਰਹੋ। ਪੁਰਾਣਾ ਉਹ ਭੱਜ ਕੇ ਵਿੱਚ। ਸੁਖਰਾਜ ਪਹਿਲਵਾਨ ਜੀ ਬਾੜੋਵਾਲ, ਮਨੀ ਪਹਿਲਵਾਨ ਜੀ ਸ਼ੰਕਰ। ਝੰਡੀ ਦੇ ਛੇ ਦੇ ਛੇ ਮੱਲਾਂ ਨੂੰ ਬੇਨਤੀ ਆ ਵੀ ਵਿੱਚ ਆ ਕੇ ਬੈਠੋ ਮੇਰੇ ਵੀਰ। ਆਪਾਂ ਨਾਲ ਦੀ ਨਾਲ ਜੋੜੀਆਂ ਕਰਵਾ ਦੀ ਅੱਜ ਦੀ ਝੰਡੀ ਦੇ ਤਿੰਨ ਕੁਸ਼ਤੀਆਂ ਦੇ ਮੱਲ ਛੇ ਦੇ ਛੇ ਵਿੱਚ ਆ ਕੇ ਬੈਠੋ, ਆਪਾਂ ਨਾਲ ਦੀ ਨਾਲ ਜਿਹੜੀ ਅੱਜ ਜੋੜੀਆਂ ਕਰਵਾ ਦਈਏ। ਸੁਖਰਾਜ ਪਹਿਲਵਾਨ ਜੀ ਬਾੜੋਵਾਲ, ਮਨੀ ਪਹਿਲਵਾਨ ਜੀ ਸ਼ੰਕਰ। ਸਾਡੇ ਦਰਮਿਆਨ ਦੁਸਾਂਝਾ ਚੌਂਕੀ ਤੋਂ ਜਿੰਨੇ ਵੀ ਪੰਜਾਬ ਪੁਲਿਸ ਦੇ ਕਰਮਚਾਰੀ ਪੁੱਜੇ ਹੈ, ਅੱਜ ਦੇ ਛਿੰਝ ਮੇਲੇ 'ਚ ਪਹੁੰਚੇ ਸਾਰੇ ਪੰਜਾਬ ਪੁਲਿਸ ਦਾ ਬਹੁਤ ਵੱਡਾ ਧੰਨਵਾਦ ਹੈ, ਦਿਲੋਂ ਸਤਿਕਾਰ ਹੈ। ਰਕੇਸ਼ ਕੁਮਾਰ ਬੱਬੂ ਜੀ ਨਾਲ ਸਰਦਾਰ ਸੋਹਣ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਹੈ, ਬਹੁਤ ਬਹੁਤ ਸਤਿਕਾਰ ਨੇ। ਸੁਖਰਾਜ ਪਹਿਲਵਾਨ ਜੀ ਬਾੜੋਵਾਲ ਹੱਥ ਖੜਾ ਕਰੇ, ਮਨੀ ਪਹਿਲਵਾਨ ਜੀ ਸ਼ੰਕਰ। ਸੁਖਰਾਜ ਪਹਿਲਵਾਨ ਜੀ ਬਾੜੋਵਾਲ ਪੁਰਾਣਾ ਉਹ ਵਿੱਚ ਖਾਲਸਾ ਜੀ। ਜੱਸੀ ਪਹਿਲਵਾਨ ਜੀ ਮਾਲਕਲਾ, ਆਲਮ ਪਹਿਲਵਾਨ ਜੀ ਚੌੜਾ ਤਿਆਰ ਰਹੇ ਹੋ। ਅਜੇ ਪਹਿਲਵਾਨ ਜੀ ਨੂਰਮਹਿਲ ਤੇ ਸੋਨੂ ਪਹਿਲਵਾਨ ਜੀ ਲੱਲੀਆਂ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਬਰ ਤਿਆਰ ਰਹਿਣ, ਮਿਹਰਬਾਨੀ ਕਰਕੇ ਬੇਨਤੀ ਹੈ। ਔਰ ਸਨੀ ਬਾਈ ਨਾਲ ਦੀ ਨਾਲ ਹੋਰ ਜਿਹੜੇ ਕਾਰਡ ਮੇਰੇ ਕੋਲ ਪੁੱਛਦੇ ਕਰਦੇ ਹੋ ਕਿ ਜਿਹੜੇ ਪਰਦੇ 'ਚ ਰਹਿ ਚਿਹਰਾ ਦਿਸਦਾ ਉਹ ਮਿੱਤਰੋ ਨਕਾਬ ਨਹੀਂ ਹੁੰਦਾ, ਜਿਹੜੇ ਪੰਜਿਆਂ 'ਚੋਂ ਛੁੱਟ ਜਾ ਸ਼ਿਕਾਰ ਉਹ ਮਿੱਤਰੋ ਬਾਜ ਨਹੀਂ ਹੁੰਦਾ। ਗੱਲ ਕੰਨ ਵਿੱਚ ਕਰ ਉੱਚੀ ਬੋਲਣਾ ਉਹ ਕਦੇ ਰਾਜ ਨਹੀਂ ਹੁੰਦਾ। ਜਿਹੜਾ ਮਿਹਨਤੀ ਮੰਜੀ ਤੇ ਹੋਵੇ ਬੰਦਾ ਉਹ ਕਦੇ ਵੀ ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਗਾਮਾ ਪਹਿਲਵਾਨ ਜੀ ਧੁਲੇਤੇ ਵਾਲਾ ਪੁੱਜਿਆ ਔਰ ਨਾਲ ਮੋਨੂ ਸਾਡਾ ਭਰਾ ਪਹੁੰਚਿਆ ਹੋਇਆ, ਦਿਲੋਂ ਧੰਨਵਾਦ ਹੈ। ਲੀਲਾਂ ਵਾਲਾ ਸਾਡਾ ਵੀਰ ਪੁੱਜਿਆ ਰਣਜੀਤ, ਨਾਲ ਸੁਖਬੀਰ ਸਾਡਾ ਭਰਾ ਪਹੁੰਚਿਆ ਹੋਇਆ, ਬਹੁਤ ਬਹੁਤ ਧੰਨਵਾਦ। ਗੰਨੇ ਪਿੰਡੀਆ ਦੇ ਨਾਲ ਪੰਡਤ ਪੁੱਜਿਆ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਸੁਖਰਾਜ ਪਹਿਲਵਾਨ ਜੀ ਬਾੜ ਵਾਲਾ ਤਕੜਾ ਕਰੇ, ਮਨੀ ਪਹਿਲਵਾਨ ਜੀ ਸ਼ੰਕਰ ਕਰਾਓ ਕੁਸ਼ਤੀ ਦੀ ਸ਼ੁਰੂਆਤ। ਅਗਲੀ ਕੁਸ਼ਤੀ ਆਲਮ ਪਹਿਲਵਾਨ ਜੀ ਚੌੜਾ ਹੱਥ ਖੜਾ ਕਰੇ ਜੀ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ ਡਾਕਟਰ ਸੁਦਾਗਰ ਚੀਮਾ ਜੀ, ਬਹੁਤ ਪਿਆਰੀ ਸ਼ਖਸੀਅਤ ਹੈ, ਦਿਲੋਂ ਧੰਨਵਾਦ ਹੈ ਜਿਨ੍ਹਾਂ ਦਾ ਇਸ ਨਗਰ ਦੇ ਨਾਲ ਬਹੁਤ ਵੱਡਾ ਪਿਆਰ ਹੈ ਔਰ ਜ਼ਿੰਮੇਵਾਰੀਆਂ ਵੱਡੀਆਂ ਰੱਖਦੇ ਨੇ ਵੱਖ-ਵੱਖ ਖੇਡ ਮੇਲਿਆਂ ਦੇ ਵਿੱਚ। ਉੱਥੇ ਸਾਡੇ ਦਰਮਿਆਨ ਸਰਪੰਚ ਕੇਵਲ ਕ੍ਰਿਸ਼ਨ ਜੀ ਹੁਣਾਂ ਦਾ ਸਮੂਹ, ਸਾਰੀ ਗ੍ਰਾਮ ਪੰਚਾਇਤ ਦਾ, ਸੋਮਾ ਪੰਚ ਸਾਹਿਬ, ਸਰਦਾਰ ਜੋਗਾ ਸਿੰਘ ਜੀ, ਸਰਦਾਰ ਗੁਰਨੇਕ ਸਿੰਘ ਜੀ ਲੰਬੜਦਾਰ ਸਾਹਿਬ, ਸਰਦਾਰ ਅਜਮੀਰ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਦਾ ਭਗਤ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਵੀਰੇ ਭਾਈ ਹੁਣਾਂ ਦਾ ਰਾਣਾ ਵੀਰ ਔਰ ਪਰਮਜੀਤ ਪੰਮੀ ਜੀ, ਸਰਦਾਰ ਗੁਰਦੀਪ ਸਿੰਘ ਜੀ ਉਹਨਾਂ ਦਾ ਸ਼ਿੰਦਾ ਸੈਕਟਰੀ ਜੀ, ਸਰਦਾਰ ਨਰਿੰਦਰ ਸਿੰਘ ਜੀ, ਸਰਦਾਰ ਬਲਦੀਪ ਸਿੰਘ ਜੀ ਫੌਜੀ ਸਾਹਿਬ, ਨਾਲ ਸਾਰੇ ਕਲੱਬ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਜਿਨ੍ਹਾਂ ਵੱਲੋਂ ਬਹੁਤ ਵੱਡੇ ਸਹਿਯੋਗ ਨੇ। ਆਓ ਜੱਸੀ ਪਹਿਲਵਾਨ ਜੀ ਮਾਲ ਕਲਾਂ, ਆਲਮ ਪਹਿਲਵਾਨ ਜੀ ਚੌੜਾ ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਬਰ ਤਿਆਰ ਰਹਿਣ ਮਿਹਰਬਾਨੀ ਕਰਕੇ। ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ। ਸ਼ਮੀ ਹਨੇਰੀ ਜਾਂ ਠੰਡ ਦੇ ਕਰਮੀ, ਮਿਹਨਤੀ ਬੰਦਾ ਨਹੀਂ ਕਦੇ ਲੁਕ ਸਕਦਾ। ਹਿੰਮਤ ਹੌਸਲਾ ਜਜ਼ਬਾ ਹੋਵੇ ਦਿਲ ਵਿੱਚ, ਉਹ ਬੰਦਾ ਨਹੀਂ ਕਦੇ ਝੁਕ ਸਕਦਾ। ਜਿਹਨੇ ਮਿਥਿਆ ਚੋਟੀ ਨੂੰ ਹੱਥ ਲਾਉਣਾ, ਉਹ ਬੰਦਾ ਨਹੀਂ ਮਜੀਦਿਆ ਕਦੇ ਰੁਕ ਸਕਦਾ। ਲੈ ਵੀ ਗਾਮੇ ਇੱਕ ਵਾਰ ਖੜ ਦੀ ਸਲਾਮੀ ਦੇ ਕੇ ਜਾਈ, ਇਲਾਕੇ ਦਾ ਮਾਲਾ ਹੈ। ਗਾਮਾ ਪਹਿਲਵਾਨ ਜੀ ਧੁਲੇਤਾ ਸਾਡੇ ਦਰਮਿਆਨ ਪੁੱਜਿਆ। ਆਓ ਇੱਕ ਵਾਰ ਖੜੇ ਦੀ ਸਲਾਮੀ ਦੇ ਕੇ ਜਾਵੇ। ਬਹੁਤ ਬਹੁਤ ਧੰਨਵਾਦ। ਲਖੀਰ ਭੇਜ ਦਿਓ ਮੱਲ ਨੂੰ। ਅਗਲੀ ਕੁਸ਼ਤੀ ਜੱਸੀ ਪਹਿਲਵਾਨ ਜੀ ਮਾਲ ਕਲਾਂ, ਆਲਮ ਚੌੜਾ ਵਿੱਚ ਆਓ। ਲਓ ਗਾਮਾ ਪਹਿਲਵਾਨ ਜੀ ਪੁੱਜ ਗਿਆ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ, ਇਲਾਕੇ ਦਾ ਮੱਲ ਹੈ। ਆਓ ਧੰਨਵਾਦ ਕੀਤਾ ਜਾ ਰਿਹਾ ਹੈ। ਤੀਰਥ ਪਹਿਲਵਾਨ ਜੀ ਮਾਲਾ ਪੁੱਜੇ ਤੇ ਆਓ ਇੱਕ ਵਾਰ ਖੜੇ ਦੀ ਸਲਾਮੀ ਦੇਣ ਮੇਰੇ ਭਰਾ ਵੱਡੇ ਮੱਲ। ਅੱਜ ਦੀ ਝੰਡੀਆਂ ਦੇ ਵੱਡੇ ਮੱਲਾਂ ਨੂੰ ਬੇਨਤੀ ਹੈ ਵੀ ਵਿੱਚ ਆ ਕੇ ਬੈਠੋ। ਬੱਬੂ ਪਹਿਲਵਾਨ ਜੀ ਬੱਬੇ ਹਾਲੀ, ਆਲਮ ਪਹਿਲਵਾਨ ਜੀ ਵਿੱਚ ਆਓ, ਸ਼ਾਬਾਸ਼। ਆਪਾਂ ਕੱਲੇ ਕੱਲੇ ਮੱਲ ਦੀ ਜਿਹੜੀ ਜਿਵੇਂ ਆਓ ਤੀਰਥ ਪਹਿਲਵਾਨ ਜੀ ਮਾਲਾ ਪੁੱਜ ਗਿਆ, ਇਲਾਕੇ ਦਾ ਮਾਲਾ ਹੈ। ਮੰਨ ਲਈ ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਆ ਝੰਡੀ ਦੀ ਕੁਸ਼ਤੀ ਦੇ ਮੱਲ ਪੁੱਜ ਗਏ ਆ। ਲਓ ਮੋਟਰਸਾਈਕਲ ਤੇ ਕੁਸ਼ਤੀ ਹੋਣੀ ਹੈ। ਲੈ ਵੀ ਗਾਮੇ ਆ ਭੱਜ ਕੇ ਪਤਾ ਕਰੋ, ਪਤਾ ਲੱਗੇ ਵੀ ਅੱਜ ਦੁਨੀਆ ਦੇ ਵੱਡੇ ਮੱਲ ਆਹ ਮੋਟਰਸਾਈਕਲ ਤੇ ਕੁਸ਼ਤੀ ਜਿਹੜੀ ਹੋਣੀ ਦੋਨਾਂ ਮੱਲਾਂ ਦੇ ਦਰਮਿਆਨ। ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ। ਇਹ ਤੀਰਥ ਪਹਿਲਵਾਨ ਜੀ ਮਾਲਾ ਇਲਾਕੇ ਦਾ ਮਾਲਾ ਹੈ ਤੇ ਨਾਲ ਗਾਮਾ ਪਹਿਲਵਾਨ ਜੀ ਧੁਲੇਤਾ। ਆ ਦੋਨੇ ਮੱਲਾਂ ਦੇ ਦਰਮਿਆਨ ਜਿਹੜੀ ਹੱਥ ਜੋੜੀ ਹੋ ਗਈ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਹੈ। ਇਹ ਮੋਟਰਸਾਈਕਲ ਤੇ ਕੁਸ਼ਤੀ ਹੋਣੀ ਹੈ। ਸਵਰਗਵਾਸੀ ਸਰਦਾਰ ਹਜੂਰਾ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਸਤਨਾਮ ਸਿੰਘ ਜੀ ਕੈਨੇਡਾ, ਜਿਨ੍ਹਾਂ ਦੇ ਵੱਲੋਂ ਵੱਡਾ ਮਾਣ ਤੇ ਸਤਿਕਾਰ ਦਿੱਤਾ ਗਿਆ। ਇਹ ਮੋਟਰਸਾਈਕਲ ਵਾਲੀ ਕੁਸ਼ਤੀ ਵਾਲੇ ਮੱਲ ਪੁੱਜ ਗਏ ਆ ਸਾਡੇ ਕੋਲ, ਇੱਕ ਨੰਬਰ ਝੰਡੀ ਵਾਲੇ। ਜੱਸੀ ਪਹਿਲਵਾਨ ਜੀ ਮਾਲ ਕਲਾਂ, ਆਲਮ ਚੌੜਾ, ਸਨੀ ਪਹਿਲਵਾਨ ਜੀ ਫਿਲੌਰ ਪੁੱਜ ਗਿਆ ਜੀ। ਸਨੀ ਪਹਿਲਵਾਨ ਜੀ ਫਿਲੌਰ, ਦੋ ਨੰਬਰ ਝੰਡੀ ਵਾਲੇ ਵੱਡਾ ਜੱਸਾ ਬਾੜੋਵਾਲ। ਰਾਣਾ ਪਹਿਲਵਾਨ ਜੀ ਕਰਿਓ ਕਿਰਪਾ, ਬੁਲਾਓ ਮੱਲਾਂ ਨੂੰ, ਆਪਾਂ ਜੋੜੀਆਂ ਕਰਵਾ ਦਈਏ। ਆਓ ਜੀ ਅਜੇ ਪਹਿਲਵਾਨ ਜੀ ਨੂਰਮਹਿਲ, ਸੋਨੂ ਪਹਿਲਵਾਨ ਜੀ ਲੱਲੀਆਂ। ਚੱਲ ਵੀ ਕੁਸ਼ਤੀ। ਆਓ ਚਲਦੀ ਕੁਸ਼ਤੀ ਦੇ ਵਿੱਚੋਂ ਆਲਮ ਪਹਿਲਵਾਨ ਜੀ ਚੌੜਾ ਜਿਹੜਾ ਜੇਤੂ ਰਿਹਾ। ਸੋਨੂ ਪਹਿਲਵਾਨ ਜੀ ਆਓ ਭੱਜ ਕੇ ਵਿੱਚ ਲੱਲੀਆਂ ਵਾਲਾ।
ਨਹੀਂ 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 ਨਹੀਂ, ਉਹਨੂੰ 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 ਉਹ ਗੁੱਡੇ ਵਾਲੇ ਨੂੰ। ਇੱਧਰ ਇੱਧਰ ਆ ਮੁੰਡੇ ਨੂੰ ਆਵਾਜ਼ ਮਾਰਦਾ ਗੁੱਡੇ ਵਾਲੇ ਨੂੰ।
ਅਜੇ ਨੂਰਮਹਿਲ, ਸੋਨੂ ਪਹਿਲਵਾਨ ਜੀ ਲੱਲੀਆਂ। ਠੀਕ ਹੈ।
ਇੱਧਰ ਇੱਧਰ ਇੱਧਰ।
ਰਾਜੂ ਪਹਿਲਵਾਨ ਜੀ ਬੰਗਾ,
ਜੇਤੂ ਕੌਣ ਆ?
ਰਫੀ ਪਹਿਲਵਾਨ ਜੀ ਅਪਰਾ ਵਿੱਚ ਆਓ।
ਦੋ ਮਿੰਟ ਵੀ ਨਹੀਂ ਟੈਕਸ ਗਿਆ, ਕੀ ਗੱਲ?
ਰਾਜੂ ਪਹਿਲਵਾਨ ਬੰਗਾ, ਰਫੀ ਪਹਿਲਵਾਨ ਜੀ ਅਪਰਾ ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆਓ, ਸ਼ਾਬਾਸ਼।
ਵਿੱਕੀ ਪੋਸੀ, ਬਿੱਟੂ ਪਹਿਲਵਾਨ ਜੀ ਮੋਰਾਂ ਵਾਲੀ ਵਿੱਚ ਆਓ। ਵਿੱਕੀ ਪੋਸੀ, ਬਿੱਟੂ ਪਹਿਲਵਾਨ ਜੀ ਮੋਰਾਂ ਵਾਲੀ ਵਿੱਚ ਆਓ ਪਹਿਲਵਾਨ। ਪਹਿਲਵਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਦਾ ਨਾਮ ਨਾ ਬੋਲਿਆ ਜਾਂਦਾ, ਮੱਲ ਭੱਜ ਕੇ ਵਿੱਚ ਆ ਜਾਓ, ਸ਼ਾਬਾਸ਼। ਰਾਜੂ ਬੰਗਾ ਕਿੱਧਰ ਆ ਜੀ? ਹੱਥ ਖੜਾ ਕਰੇ। ਰਾਜੂ ਪਹਿਲਵਾਨ ਜੀ ਬੰਗਾ। ਚਲਦੀ ਕੁਸ਼ਤੀ ਦੇ ਵਿੱਚ ਸੋਨੂ ਪਹਿਲਵਾਨ ਜੀ ਲੱਲੀਆਂ ਜੇਤੂ ਰਿਹਾ। ਰਾਜੂ ਬੰਗਾ ਕਿੱਧਰ ਆ ਬਈ? ਰਫੀ ਅਪਰਾ। ਰਾਜੂ ਬੰਗਾ ਹੱਥ ਖੜਾ ਕਰੋ ਜੀ। ਪਵਨ ਪਹਿਲਵਾਨ ਜੀ ਧਾਰੀਵਾਲ, ਮਨਜੀਤ ਪਹਿਲਵਾਨ ਜੀ ਰੁੜਕਾ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਰਹੋ ਜੀ। ਮਨੀ ਕਾਲੇਵਾਲ ਲੱਲੀਆਂ, ਵਿਜੇ ਪਹਿਲਵਾਨ ਜੀ ਨੂਰਮਹਿਲ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਰਹੋ। ਸ਼ਮੀ ਪਹਿਲਵਾਨ ਜੀ ਗੁਰਾਇਆ, ਕੁਲਦੀਪ ਪਹਿਲਵਾਨ ਜੀ ਚੱਕ ਤੋਂ ਥੋੜਾ ਮਿੰਦਾ ਸੌਰੀ ਵਿੱਕੀ ਪੋਸੀ, ਬਿੱਟੂ ਪਹਿਲਵਾਨ ਜੀ ਮੋਰਾਂ ਵਾਲੀ ਚਲੋ ਵਿੱਚ। ਬਿੰਦਾ ਪਹਿਲਵਾਨ ਜੀ ਆਓ ਵਿੱਚ ਪੱਦੀ ਵਾਲਾ ਹੱਥ ਖੜਾ ਕਰੇ ਜੀ। ਬਿੰਦਾ ਪੱਦੀ, ਬਿੱਟੂ ਪਹਿਲਵਾਨ ਜੀ ਮੋਰਾਂ ਵਾਲੀ, ਕਰਾਓ ਕੁਸ਼ਤੀ ਦੀ ਸ਼ੁਰੂਆਤ।
ਅੱਗੇ ਸਭ ਪ੍ਰੈਸ ਰਿਪੋਰਟਰ ਕਦੋਂ ਬਣੇ ਆ?
ਬਹੁਤ ਚਿਰ ਹੋ ਗਿਆ।
ਨਹੀਂ, ਪਹਿਲਾਂ ਤਾਂ ਉਹ- ਉਹ ਦੁਕਾਨ ਹੁੰਦੀ ਸੀ।
ਹੁਣ ਵੀ ਦੁਕਾਨ ਹੀ ਆ ਕੱਪੜੇ ਦੀ, ਫਲੋਰ ਫਲੋਰ ਸਟੂਡੀਓ ਵੀ ਆ, ਦੁਕਾਨ ਵੀ ਆ।
ਕਿੱਥੇ? ਅੱਛਾ, ਇਹਦਾ ਕੀ ਲਾਇਸੈਂਸ ਲਿਆ ਸੀ ਕੋਈ?
ਇੱਥੇ ਕੋਈ ਰੌਲਾ ਪਾਉਣ ਦੀ ਗੱਲ, ਉਹਨਾਂ ਨੂੰ ਉਹ ਜਿਹੜੇ ਬੰਦੇ ਕਰਾਉਂਦੇ ਰੋਜ਼ ਹੀ ਕਰਾਉਂਦਾ।
ਵਿੱਚ ਰਹਿ ਕੇ ਕੁਸ਼ਤੀ ਲੜਦੀ ਭਲਵਾਨ ਜੀ। ਲਓ ਸਾਡੇ ਦਰਮਿਆਨ ਬੱਬੂ ਪਹਿਲਵਾਨ ਜੀ ਬੱਬੇ ਹਾਲੀ ਵਾਲਾ ਪੁੱਜ ਗਿਆ, ਮਾਝੇ ਦਾ ਮਝੈਲ ਹੈ। ਸ਼੍ਰੀ ਅਮਰਨਾਥ ਜੀ ਸਰਪੰਚ ਸਾਹਿਬ ਉਹਨਾਂ ਦਾ ਦਿਲੋਂ ਧੰਨਵਾਦ ਹੈ। ਆਓ ਬੱਬੂ ਬਾਈ, ਇੱਕ ਵਾਰ ਖੜੇ ਦੀ ਸਲਾਮੀ ਦੇ ਕੇ ਜਾਓ ਮੇਰੇ ਭਰਾ। ਆ ਜਾਓ ਮੇਰਾ ਵੀਰ, ਸ਼ਾਬਾਸ਼। ਅਸਲਮ ਪਹਿਲਵਾਨ ਜੀ ਆਓ ਭੱਜ ਕੇ ਵਿੱਚ ਅਖਾੜਾ ਲੀਲਾ। ਅਸਲਮ ਪਹਿਲਵਾਨ ਜੀ ਅਖਾੜਾ ਲੀਲਾ, ਬਹੁਤ ਟੌਪ ਦੀ ਕੁਸ਼ਤੀ ਹੋਣੀ ਹੈ। ਅਸਲਮ ਪਹਿਲਵਾਨ ਜੀ ਧੁਲੇਤਾ, ਬਹੁਤ ਟੌਪ ਦੀ ਕੁਸ਼ਤੀ ਹੋਣੀ ਦੋਨਾਂ ਮੱਲਾਂ ਦੇ ਦਰਮਿਆਨ। ਤਿੰਨ ਨੰਬਰ ਝੰਡੀ ਦੀ ਕੁਸ਼ਤੀ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਇਹਨਾਂ ਮੱਲਾਂ ਦੇ ਲਈ। ਮੈਂ ਬੇਨਤੀ ਕਰਾਂ, ਵੱਡਾ ਜੱਸਾ ਬਾੜਵਾਲ ਪੁੱਜ ਗਿਆ, ਇੱਕ ਵਾਰ ਖੜ ਦੀ ਸਲਾਮੀ ਦੇਵੇ। ਵੱਡਾ ਜੱਸਾ ਬਾੜਵਾਲ ਆਊ ਭੱਜ ਕੇ ਵਿੱਚ। ਵੱਡਾ ਜੱਸਾ ਬਾੜਵਾਲ ਆਵੇ, ਸ਼ਾਬਾਸ਼।
ਥੱਲੇ ਵਾਲੀ ਜ਼ਿਆਦਾ ਕਰਦੀਆਂ ਹੁਣ, ਥੱਲੇ ਵਾਲੀ ਜ਼ਿਆਦਾ ਪੈਸੇ ਉਹ ਫੈਸਲਾ ਹੋ ਗਿਆ।
ਆਓ ਜੀ ਅਗਲੀਆਂ ਕੁਸ਼ਤੀਆਂ ਵਾਲੇ ਮੱਲ, ਸ਼ਾਬਾਸ਼। ਪਵਨ ਪਹਿਲਵਾਨ ਜੀ ਧਾਰੀਵਾਲ, ਮਨਜੀਤ ਪਹਿਲਵਾਨ ਜੀ ਰੁੜਕਾ ਚੱਲਦੀ ਹੈ।
ਸਨੀ ਪਹਿਲਵਾਨ ਜੀ ਕਾਲੇਵਾਲ ਲੱਲੀਆਂ, ਵਿਜੇ ਪਹਿਲਵਾਨ ਜੀ ਨੂਰਮਹਿਲ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਰਹੋ ਜੀ, ਸ਼ਾਬਾਸ਼। ਸਾਡੇ ਦਰਮਿਆਨ ਵੱਡਾ ਜੱਸਾ ਬਾੜੋਵਾਲ ਪੁੱਜ ਗਿਆ, ਦੋ ਨੰਬਰ ਝੰਡੀ ਵਾਲੇ ਮੱਲ ਨੇ। ਆਓ ਪਹਿਲਵਾਨ ਜੀ ਭੱਜ ਕੇ ਵਿੱਚ ਆਪਾਂ ਖੜੇ ਦੀ ਸਲਾਮੀ ਦਈਏ, ਦਿਲੋਂ ਧੰਨਵਾਦ ਹੈ, ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਨੀ ਪਹਿਲਵਾਨ ਜੀ ਰਾਮੇ ਵਾਲੀ, ਆਓ ਭੱਜ ਕੇ ਵਿੱਚ। ਸਨੀ ਪਹਿਲਵਾਨ ਜੀ ਰਾਮੇਵਾਲ ਹਾਂਜੀ, ਆਓ ਕਰੋ ਹੱਥ ਜੋੜੀ ਜਲਦੀ ਦੇ ਨਾਲ। ਠੀਕ ਹੈ, ਜੈਸੇ ਬੈਠ ਦੋ ਮਿੰਟ ਮੇਰਾ ਭਰਾ। ਸਾਡੇ ਕੋਲ ਤਿੰਨ ਨੰਬਰ ਝੰਡੀ ਵਾਲੇ ਮੱਲ ਪੁੱਜ ਗਏ ਆ, ਇੱਕ ਨੰਬਰ ਝੰਡੀ ਵਾਲੇ ਮੱਲ ਪੁੱਜ ਗਿਆ। ਇੱਕ ਦੋ ਮਿੰਟਾਂ ਤੋਂ ਬਾਅਦ ਸਨੀ ਦੀ ਆਪਾਂ ਜਿਹੜੀ ਹੱਥ ਜੋੜੀ ਕਰਵਾ ਦੇਣੀ ਆ। ਤੇਰੀ ਚੰਗੀ ਨਹੀਂ ਨਸ਼ੇ ਦੇ ਆਦੀਆਂ ਦੀ, ਕਰੋ ਸੰਭਾਲ ਖੁਰਾਕਾਂ ਖਾਧੀਆਂ ਦੀ, ਮਾਰੋ ਮਿਹਨਤਾਂ ਵਿੱਚ ਖਾੜਿਆਂ ਦੇ, ਕੱਢੋ ਯਾਰੋ ਖੂਬ ਪਸੀਨੇ, ਕਾਮਾਂ ਦੇ ਨਾਲ ਨਹੀਂ ਉੱਡਦੇ ਮਿੱਤਰੋ ਕਬੂਤਰ ਚੀਨੇ। ਅੱਜ ਢਡਵਾਣਾ ਦਾ ਛਿੰਝ ਮੇਲਾ ਚੱਲ ਰਿਹਾ ਹੈ, ਐਨ ਵੱਡੇ ਵੱਡੇ ਮੱਲਾਂ ਦੇ ਜਿਹੜੇ ਦਰਸ਼ਨ ਹੋ ਰਹੇ ਹੈ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਸਾਰੇ ਐਨ ਆਰ I ਭਰਾਵਾਂ ਦਾ, ਸਮੁੱਚੇ ਨਗਰ ਦੀਆਂ ਸ਼ਖਸੀਅਤਾਂ ਦਾ, ਜਿਨ੍ਹਾਂ ਵੱਲੋਂ ਬਹੁਤ ਵੱਡੇ ਸਹਿਯੋਗ ਨਾਲ ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਆਓ ਭੱਜ ਕੇ ਵਿੱਚ ਮੱਲਾਂ ਨੂੰ ਜਿਨ੍ਹਾਂ ਨੂੰ ਕਾਲ ਦਿੱਤੀ ਜਾ ਰਹੀ ਹੈ। ਇਸ ਤੋਂ ਬਾਅਦ ਸਨੀ ਪਹਿਲਵਾਨ ਜੀ ਕਾਲੇਵਾਲ ਲੱਲੀਆਂ, ਵਿਜੇ ਪਹਿਲਵਾਨ ਜੀ ਨੂਰਮਹਿਲ, ਜਲਦੀ ਨਾਲ ਤਿਆਰੀ ਕਰਿਓ। ਸ਼ਮੀ ਪਹਿਲਵਾਨ ਜੀ ਗੁਰਾਇਆ ਤੇ ਕੁਲਦੀਪ ਪਹਿਲਵਾਨ ਚੱਕ ਤੋਂ ਥੜਾ। ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਬਰ ਤਿਆਰ ਰਹਿਣ ਮਿਹਰਬਾਨੀ ਕਰਕੇ। ਸਾਡੇ ਰਾਣੇ ਭਾਜੀ ਹੁਣਾਂ ਦਾ ਦਿਲੋਂ ਧੰਨਵਾਦ ਹੈ, ਜਿਹੜੇ ਬੈਂਕ ਦੇ ਵਿੱਚ ਵੱਡੀਆਂ ਡਿਊਟੀਆਂ ਨਿਭਾਉਂਦੇ ਆ। ਚੱਲਦੀ ਕੁਸ਼ਤੀ ਦੇ ਵਿੱਚੋਂ ਬਿੱਟੂ ਭਰਾ ਜੇਤੂ ਰਿਹਾ, ਬਿੱਟੂ ਮੋਢਾਂ ਵਾਲੇ ਮੱਲ ਕੁਸ਼ਤੀ ਦਾ ਜੇਤੂ ਰਿਹਾ। ਆਓ ਭੱਜ ਕੇ ਅਗਲੀ ਕੁਸ਼ਤੀ ਵਾਲੇ ਮੱਲ ਸਨੀ ਪਹਿਲਵਾਨ ਜੀ ਕਾਲੇਵਾਲ ਲੱਲੀਆਂ, ਹੱਥ ਖੜਾ ਕਰੇ ਜੀ। ਸਨੀ ਪਹਿਲਵਾਨ ਜੀ ਕਾਲੇਵਾਲ ਲੱਲੀਆਂ, ਵਿਜੇ ਪਹਿਲਵਾਨ ਜੀ ਨੂਰਮਹਿਲ ਤਿਆਰ ਰਹੋ। ਅਗਲੀ ਕੁਸ਼ਤੀ ਵਾਲੇ ਮੱਲ ਸ਼ਾਬਾਸ਼ ਕਰਾਓ ਜੀ। ਆ ਸ਼ਮੀ ਪਹਿਲਵਾਨ ਜੀ ਪੱਦੀ ਜਗੀਰ ਤੇ ਨਾਲ ਕੁਲਦੀਪ ਪਹਿਲਵਾਨ ਜੀ ਚੱਕ ਤੋਤੜਾ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਾਡੇ ਨਾਗੀ ਭਰਾ ਦਾ, ਜਿਹੜੇ ਕੱਲੇ ਕੱਲੇ ਆਏ ਹੋਏ ਚਿਹਰੇ ਨੂੰ ਕਵਰਿੰਗ ਕਰ ਰਿਹਾ ਹੈ। Doaba ਟੀਵੀ ਵਾਲੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਚੱਲਦੀ ਕੁਸ਼ਤੀ ਦੇ ਵਿੱਚੋਂ ਬੂਟਾ ਰੁੜਕੇ ਵਾਲਾ ਜੇਤੂ ਰਿਹਾ, ਸਤਿਕਾਰ ਕੀਤਾ ਜਾ ਰਿਹਾ ਹੈ। ਹਾਂਜੀ ਸਰਪੰਚ ਸਾਹਿਬ, ਇਹ ਦੱਸਣਾ ਪੈਣਾ ਵੀ ਸਾਰੇ ਚਿਹਰੇ ਕਵਰ ਕਰਨੇ ਆ। ਸਨੀ ਪਹਿਲਵਾਨ ਜੀ ਕਾਲੇ ਵਾਲ ਲੱਲੀਆਂ ਵਿੱਚ ਆਓ, ਹੱਥ ਖੜਾ ਕਰੋ। ਕਾਲੇ ਰੰਗ ਦੀ ਕੈਂਚ ਵਿਜੇ ਪਹਿਲਵਾਨ ਜੀ ਨੂਰਮਹਿਲ। ਕਿਸ਼ਨ ਕੋਚ ਸਾਹਿਬ ਧੁਲੇਤੇ ਵਾਲੇ ਸਾਡੇ ਦਰਮਿਆਨ ਪੁੱਜਿਆ, ਦਿਲੋਂ ਸਤਿਕਾਰ ਆ।
ਉਹ ਬਈ ਖੜੇ ਰਹੋ ਨਾ ਖੜੇ ਹੋ ਜਾਓ, ਠੀਕ ਨਹੀਂ? ਮੈਂ ਕੋਈ ਕਹਿਤਾ ਠੀਕ ਆ, ਇਹ ਸਾਡੇ ਉੱਪਰ ਨਹੀਂ ਹੈਗਾ, ਉਧਰ ਇੱਧਰ ਆ ਜਾਓ ਜੀ। ਉਧਰ ਕੀ ਨਾਂ ਤੁਹਾਡਾ?
ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਬੇਨਤੀ ਹੈ ਜਿੰਨੇ ਵੀ ਸਾਡੇ ਕਲੱਬ ਦੇ ਅਹੁਦੇਦਾਰ ਭਰਾ ਨੇ, ਜਿਹਦੇ ਵਿੱਚ ਦਿਲੋਂ ਸਤਿਕਾਰ ਵੀਰੇ ਭਾਜੀ ਦਾ, ਰਾਣਾ ਵੀਰ, ਪਰਮਜੀਤ ਪੰਮੀ, ਗੁਰਦੀਪ ਸਿੰਘ ਜੀ, ਸ਼ਿੰਦਾ ਸੈਕਟਰੀ ਜੀ, ਸਰਦਾਰ ਨਰਿੰਦਰ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ ਫੌਜੀ ਸਾਹਿਬ, ਜਿਹੜੇ ਕਬੱਡੀ ਦੇ ਕਲੱਬ ਦੀ ਵੱਡੀ ਜ਼ਿੰਮੇਵਾਰੀ ਰੱਖਦੇ ਆ, ਔਰ ਦਿਲੋਂ ਧੰਨਵਾਦ ਆ। ਜਿੱਥੇ ਬਾਬਾ ਨੰਦਗਿਰ ਜੀ ਲੱਖਾਂ ਦੇ ਦਾਤੇ ਦੀ ਨਿੱਘੀ ਯਾਦ ਨੂੰ ਸਮਰਪਿਤ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡਾ ਛਿੰਝ ਮੇਲਾ, ਬਹੁਤ ਵੱਡਾ ਸਤਿਕਾਰ ਕੀਤਾ ਗਿਆ ਇਸ ਸਾਲ ਸਵਰਗਵਾਸੀ ਸਰਦਾਰ ਹਜੂਰਾ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਮੋਟਰਸਾਈਕਲ ਦਿੱਤਾ ਗਿਆ। ਸਰਦਾਰ ਸਤਨਾਮ ਸਿੰਘ ਜੀ ਕੈਨੇਡਾ, ਇੱਕ ਨੰਬਰ ਝੰਡੀ ਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਔਰ ਧੰਨਵਾਦ ਕੀਤਾ ਜਾ ਰਿਹਾ ਸਵਰਗਵਾਸੀ ਸਰਦਾਰ ਰਾਮ ਸਿੰਘ ਜੀ, ਸਵਰਗਵਾਸੀ ਸਰਦਾਰ ਬੇਅੰਤ ਸਿੰਘ ਜੀ, ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਜੀ, ਜਿਸ ਪਰਿਵਾਰ ਦੇ ਵੱਲੋਂ ਇਸ ਸਾਲ ਦੀ ਦੋ ਨੰਬਰ ਝੰਡੀ ਦੀ ਕੁਸ਼ਤੀ ਹੈ। ਬਿੰਦਰ ਢੰਡਵਾੜ, ਮੇਜਰ ਸਿੰਘ ਜੀ ਹੌਲੈਂਡ, ਸਰਦਾਰ ਓਂਕਾਰ ਸਿੰਘ ਜੀ, ਸਰਦਾਰ ਮੱਖਣ ਸਿੰਘ ਜੀ ਕੈਨੇਡਾ ਤੇ ਸਰਦਾਰ ਮਝੈਲ ਸਿੰਘ ਜੀ, ਇਹਨਾਂ ਦੇ ਪਰਿਵਾਰ ਵੱਲੋਂ ਇਸ ਸਾਲ ਦੀ ਕਹਿੰਦੇ ਦੋ ਨੰਬਰ ਦੀ ਝੰਡੀ ਦੀ ਕੁਸ਼ਤੀ ਹੈ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇਸ ਪਰਿਵਾਰ ਦੇ ਵੱਲੋਂ ਇੱਕ ਲੱਖ ਰੁਪਏ ਦੀ ਝੰਡੀ ਦੀ ਕੁਸ਼ਤੀ ਪਹਿਲੇ ਨੰਬਰ ਦੀ ਹੋਣੀ ਹੈ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਇਹਨਾਂ ਪਰਿਵਾਰਾਂ ਦੇ ਲਈ, ਬਹੁਤ ਵੱਡਾ ਮਾਣ ਤੇ ਸਤਿਕਾਰ ਜਿਹੜਾ ਦਿੱਤਾ ਗਿਆ। ਉੱਥੇ ਸਵਰਗਵਾਸੀ ਸਰਦਾਰ ਝਲਮਣ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਜਿਨ੍ਹਾਂ ਦੇ ਪਰਿਵਾਰ ਵੱਲੋਂ ਇਸ ਸਾਲ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਸਰਦਾਰ ਨਿਰਮਲ ਸਿੰਘ ਜੀ ਕੈਨੇਡਾ, ਸਰਦਾਰ ਤਰਸੇਮ ਸਿੰਘ ਜੀ ਕੈਨੇਡਾ, ਦਿਲੋਂ ਧੰਨਵਾਦ ਹੈ। ਕੱਲੀ ਕੱਲੀ ਸ਼ਖਸੀਅਤ ਹੈ। ਅੱਜ ਜਿਹੜੇ ਮੱਲ ਜਿੱਤਣਗੇ ਪਹਿਲੇ ਨੰਬਰ ਦੀ ਕੁਸ਼ਤੀ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਗਰੀਸ,
ਕਾਹਦਾ?
ਸਾਡੇ ਦਿਲਬਹਾਰ ਸ਼ੌਕਤ ਜੀ ਸਾਡੇ ਦਰਮਿਆਨ ਪਹੁੰਚੇ ਹੈ, ਦਿਲੋਂ ਸਤਿਕਾਰ ਹੈ।
ਇੱਧਰ ਆ।
ਬੜੇ ਬੜੇ ਫਨਕਾਰਾਂ ਦੇ ਨਾਲ ਬਹੁਤ ਵੱਡਾ ਪਿਆਰ ਆ ਭਰਾ ਦਾ ਅਲੀ ਸ਼ਾਨ ਜੀ, ਉਹਨਾਂ ਦਾ ਧੰਨਵਾਦ ਹੈ, ਸਤਿਕਾਰ ਕੀਤਾ ਜਾ ਰਿਹਾ। ਜਿਹੜੇ ਮੱਲ ਅੱਜ ਝੰਡੀ ਦੀ ਕੁਸ਼ਤੀ ਦੇ ਵਿੱਚੋਂ ਜਿੱਤਣਗੇ, ਉਸ ਮੱਲ ਨੇ ਗਿਆਰਾਂ ਕਿਲੋ ਮੇਵਾ ਤੇ ਇੱਕ ਦੇਸੀ ਘਿਓ ਦਾ ਟੀਨ ਜਿਹੜਾ ਦਿੱਤਾ ਜਾਣਾ ਤੱਖਰ ਪਰਿਵਾਰ ਦੇ ਵੱਲੋਂ। ਜਿਹੜਾ ਉਪਜੇਤੂ ਮੱਲ ਰਵੇਗਾ ਉਹਦੇ ਲਈ ਪੰਜ ਕਿਲੋ ਦੇਸੀ ਘਿਓ ਤੇ ਪੰਜ ਕਿਲੋ ਜਿਹੜਾ ਮੇਵਾ ਦਿੱਤਾ ਜਾਣਾ ਹੈ। ਸਰਦਾਰ ਚੈਨ ਸਿੰਘ ਜੀ ਹੌਲੈਂਡ, ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਜੀ ਨੂੰ ਆਖਾਂਗੇ।
ਕਹਿੰਦੇ ਅਸੀਂ ਦੇਣੇ ਪੰਜਾਹ ਹਜ਼ਾਰ ਰੁਪਈਆ। ਮੈਂ ਮੈਨੂੰ ਕਹਿੰਦੇ, ਮੈਂ ਕਹਿੰਦਾ ਮੈਂ ਕਿਹਾ ਕੰਮ ਹੋ ਗਿਆ ਜਿਹੜਾ ਹੋਣਾ।
ਹਣੇ ਭਾਜੀ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਰਦਾਰ ਭੁਪਿੰਦਰ ਸਿੰਘ ਜੀ ਮਾਨ ਕੈਨੇਡਾ, ਜਿਨ੍ਹਾਂ ਦੇ ਵੱਲੋਂ ਅੱਜ ਕਲਾਕਾਰ ਦੀ ਸੇਵਾ ਸੁੱਚਾ ਰੰਗੀਲਾ ਮਨਦੀਪ ਮੈਂਡੀ ਜੀ ਉਹਨਾਂ ਦੇ ਨਾਲ ਜਿਹੜਾ ਤੇ ਗਾਣਾ ਜੋੜੀ ਦੀ ਜ਼ਿੰਮੇਵਾਰੀ ਨਿਭਾਉਣੀ ਇਹਨਾਂ ਭਰਾਵਾਂ ਨੇ, ਕਹਿੰਦੇ ਅੱਜ ਦੇ ਇਸ ਨਗਰ ਨੂੰ ਵੱਡਾ ਪਿਆਰ ਦਿੱਤਾ ਹੈ। ਬੇਨਤੀ ਹੈ ਵੀ ਅਗਲੀ ਕੁਸ਼ਤੀਆਂ ਦੀ ਪਰਚੀਆਂ ਸਰੀ ਵੀ।
ਹੋਰ ਸੁਣਾਓ ਕਿੱਦਾਂ, ਬੱਚੇ ਠੀਕ ਆ ਬਾਹਰ?
ਹਾਂਜੀ, ਵਧੀਆ।
ਭਾਜੀ ਕਹਿੰਦਾ ਓਂਕਾਰ ਨੂੰ ਸੱਦ ਲਈਏ, ਮੈਂ ਕਿਹਾ ਆਪੇ ਬਹੁਤ ਫਿਕਰ ਨਾ ਕਰ ਤੂੰ।